ਹਾਂਜੀ, ਮ- ਅੱਜ ਸਾਡੇ ਨਾਲ ਮੌਜੂਦ ਨੇ ਮ- ਮੂਨਕ ਨਗਰ ਪੰਚਾਇਤ ਦੇ ਮੌਜੂਦਾ ਐਮਸੀ ਮੁਖਤਿਆਰ ਸਿੰਘ ਕੰਬੋਜ ਜੀ, ਜਿਨ੍ਹਾਂ ਦੀਆਂ ਜੋ ਕਾਫੀ ਵੀਡੀਓ ਤੇ ਫੋਟੋਆਂ ਵਾਇਰਲ ਹੋ ਰਹੀਆਂ ਨੇ ਵੀ ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਅਕਾਲੀ ਦਲ ਜੋ ਹੈ ਜੁਆਇਨ ਕਰ ਲਿੱਤਾ ਗਿਆ ਹੈ। ਅੱਜ ਇਹਨਾਂ ਨਾਲ ਸਵਾਲ ਜਵਾਬ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੁਖਤਿਆਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਸਵਾਗਤ ਹੈ ਤੁਹਾਡਾ MBN News ਤੇ ਜੀ।
ਹਾਂਜੀ, ਸਵਾਗਤ ਹੈ ਜੀ।
ਅ, ਕ- ਬੜੀਆਂ ਦੋ ਤਿੰਨ ਦਿਨ ਤੋਂ ਵੀਡੀਓ ਵਾਇਰਲ ਹੋ ਰਹੀਆਂ ਨੇ ਵੀ ਤੁਸੀਂ ਅਕਾਲੀ ਦਲ ਜੋ ਜੁਆਇਨ ਕਰ ਲਿਆ ਗਿਆ ਹੈ, ਇਹਦਾ ਮੇਨ ਮੁੱਦਾ, ਮੁੱਖ ਕਾਰਨ ਕੀ ਰਿਹਾ? ਹਾਲਾਂਕਿ ਨਗਰ ਪੰਚਾਇਤ ਵੱਲੋਂ, ਆਮ ਆਦਮੀ ਸਰਕਾਰ ਵੱਲੋਂ ਨਗਰ ਪੰਚਾਇਤ ਦੀਆਂ ਚੋਣਾਂ ਵਕਤੀ ਤੁਹਾਨੂੰ ਝਾੜੂ ਦਾ ਜੋ ਨਿਸ਼ਾਨ ਸੀ ਉਹ ਦਿੱਤਾ ਗਿਆ ਸੀ, ਪਰ ਹੁਣ ਕੀ ਕਾਰਨ ਨੇ ਜੋ ਤੁਹਾਨੂੰ ਅਕਾਲੀ ਦਲ ਜੁਆਇਨ ਕਰਨੀ ਪਈ?
ਪਹਿਲਾਂ ਤਾਂ ਮੈਂ ਮੋਹਿਤ ਜੀ ਤੁਹਾਡਾ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਜਿਹੜੀ ਸਾਡੀ ਆਵਾਜ਼ ਨੂੰ ਸ਼ਹਿਰ ਦੇ ਵਿੱਚ, ਸਾਰੇ ਆਪਣੇ ਮ- ਪੰਜਾਬ ਦੇ ਵਿੱਚ, ਸਾਡੇ ਏਰੀਏ ਵਿੱਚ ਮ- ਸਾਡੀ ਆਵਾਜ਼ ਨੂੰ ਪਹੁੰਚਾਉਂਗੇ। ਧੰਨਵਾਦ ਕਰਦਾ ਤੁਹਾਡਾ। ਅਤੇ ਅਕਾਲੀ ਦਲ ਜੁਆਇਨ ਕਰਨਾ ਸਾਡਾ, ਕਿਉਂਕਿ ਅਸੀਂ ਵਾਪਸੀ ਕੀਤੀ ਹੈ ਅਕਾਲੀ ਦਲ 'ਚ। ਅਸੀਂ ਸਾਡਾ ਪਰਿਵਾਰ ਅਤੇ ਪੀੜ੍ਹੀ ਦਰ ਪੀੜ੍ਹੀ ਦਰ ਸਾਡਾ ਅਕਾਲੀ ਦਲ ਚੱਲਿਆ ਰਿਹਾ। ਅਤੇ ਪਿੱਛੇ ਜਿਹੇ ਜਦੋਂ ਸਾਡੀਆਂ ਚੋਣਾਂ ਹੋਈਆਂ ਨੇ ਐਮ ਸੀ ਦੀਆਂ, ਤਾਂ ਮੈਂ ਮੇਰੀ ਵਾਰਡ ਦੇ ਆਜ਼ਾਦ ਦੇ ਫਾਰਮ ਭਰੇ ਸੀਗੇ, ਕਿਉਂਕਿ ਮੈਂ ਮੇਰੀ ਵਾਰਡ ਦੇ ਵਿੱਚ ਡੇਢ ਦੋ ਸਾਲਾਂ ਤੋਂ ਕੰਮ ਕਰਦਾ ਸੀ, ਵਿਕਾਸ ਕਰਦਾ ਰਿਹਾ ਸੀਗਾ, ਸਮਾਜ ਸੇਵਾ ਕਰਦਾ ਰਿਹਾ ਬਹੁਤ ਪੁਰਾਣਾ ਮੈਂ ਐਮ ਸੀ ਤੋਂ ਵੀ। ਉਹਨਾਂ ਨੂੰ ਦੇਖਦੇ ਮੈਨੂੰ ਬਹੁਤ ਸਾਰੀਆਂ ਵੋਟਾਂ ਨਾਲ ਮੈਂ ਜਿੱਤਿਆ, ਸਵਾ ਚਾਰ ਸੌ ਵੋਟਾਂ ਨਾਲ ਮੈਂ ਅ, ਮੇਰੀ ਜਿੱਤ ਪ੍ਰਾਪਤ ਕੀਤੀ ਹੈ। ਅਤੇ ਜਦੋਂ ਮੈਂ ਅ, ਸਾਡੇ ਲਿਸਟ ਆਈ ਸਾਡੀ ਐਸ ਡੀ ਐਮ ਸਾਹਿਬ ਦੇ, ਤਾਂ ਸਾਨੂੰ ਪਤਾ ਲੱਗਿਆ ਵੀ ਸਾਨੂੰ ਚੋ ਅ, ਚੋਣ ਨਿਸ਼ਾਨ ਝਾੜੂ ਦਿੱਤਾ। ਅਤੇ ਮੈਂ ਚਲੋ ਸੋਚਿਆ ਵੀ ਮੌਕੇ ਦੀ ਸਰਕਾਰ ਹੈ, ਵੀ ਚਲੋ ਝਾੜੂ ਦੇ ਚੋਣ ਨਿਸ਼ਾਨ 'ਤੇ ਲੜ ਲੈਂਦਾ। ਮੈਂ ਆਜ਼ਾਦ ਦੇ ਕਾਗਜ਼ ਭਰੇ ਸੀਗੇ ਅਤੇ ਚਲੋ ਚੋਣ ਨਿਸ਼ਾਨ 'ਤੇ ਅਸੀਂ ਲੜੇ ਝਾੜੂ 'ਤੇ, ਤਾਂ ਅਸੀਂ ਮੀਤ ਹੇਅਰ ਦੇ ਆਪਣੇ ਐਮ ਪੀ ਸਾਹਿਬ ਨੂੰ ਵੀ ਵੋਟਾਂ ਪਵਾਈਆਂ। ਮੇਰੀ ਵਾਰਡ ਦੇ ਵਿੱਚੋਂ ਸਵਾ ਪ- ਪੰਜ ਸੌ ਵੋਟ ਮੈਂ ਮੀਤ ਹੇਅਰ ਸਾਹਿਬ ਨੂੰ ਪਾਈ ਸੀ, ਬੱਤੀ ਸੌ ਵੋਟ ਹੈ, ਅੱਜ ਵੀ ਰਿਕਾਰਡ ਚੱਕ ਕੇ ਦੇਖ ਲਓ, ਸਵਾ ਪੰਜ ਸੌ। ਮੈਂ ਆਪਣੀਆਂ ਕਾਰਾਂ ਨਾਲ ਸਾਰੀਆਂ ਵੋਟਾਂ ਢੋਈਆਂ ਨੇ, ਇਕੱਲੀ ਇਕੱਲੀ ਵੋਟ ਆ, ਤਿੰਨ ਚਾਰ ਕਾਰਾਂ ਆਪਦੇ ਪੈਸੇ ਨਾਲ, ਕਿਉਂਕਿ ਚਲੋ ਸਾਨੂੰ ਉਹਦੀ ਵੀ ਮੌਕੇ ਦੀ ਸਰਕਾਰ ਆ, ਐਮ ਸੀ ਬਣਿਆ ਸੀ, ਕੰਮ ਕਰਾਵਾਂਗੇ, ਵੱਧ ਤੋਂ ਵੱਧ ਵਿਕਾਸ ਕਰਾਵਾਂਗੇ। ਅਤੇ ਉਸ ਤੋਂ ਬਾਅਦ ਜੀ ਕੀ ਹੋਇਆ, ਜਦੋਂ ਸਾਨੂੰ ਧੱਕੇ ਨਾਲ ਚੋਣ ਨਿਸ਼ਾਨ 'ਤੇ, ਚਲੋ ਅਸੀਂ ਲਹਿਰੇ ਨਹੀਂ ਗਏ ਚੋਣ ਨਿਸ਼ਾਨ ਲੈਣ, ਬਾਕੀ ਸਾਰੇ ਐਮ ਸੀ ਚੋਣ ਨਿਸ਼ਾਨ ਲੈ ਕੇ ਆਏ ਨੇ, ਅਸੀਂ ਨਹੀਂ ਕਦੇ ਵੀ ਕਿਹਾ ਵੀ ਸਾਨੂੰ ਚੋਣ ਨਿਸ਼ਾਨ ਝਾੜੂ ਦਿਓ। ਚਲੋ ਚੋਣ ਚੋਣ ਨਿਸ਼ਾਨ 'ਤੇ ਅਸੀਂ ਲੜੇ, ਤਾਂ ਉਸ ਤੋਂ ਬਾਅਦ ਚਲੋ ਅਸੀਂ ਮੈਂ ਮੰਤਰੀ ਸਾਹਿਬ ਆ, ਕੈਬਨਿਟ ਮੰਤਰੀ ਬਣੇ, ਤਾਂ ਉਹ 'ਤੇ ਵੀ ਮੈਂ ਅਖੰਡ ਪਾਠ ਕਰਾਇਆ, ਬਹੁਤ ਸਾਰਾ ਇਕੱਠ ਕੀਤਾ ਮੈਂ, ਸਾਨੂੰ ਖੁਸ਼ੀ ਹੋਈ ਬਹੁਤ ਜ਼ਿਆਦਾ। ਲਹਿਰਾ ਖਨੌਰੀ ਮੂਨਕ ਕਿਸੇ ਨੇ ਵੀ ਅਖੰਡ ਪਾਠ ਨਹੀਂ ਕਰਾਇਆ, ਮੈਂ ਇਕੱਲੇ ਨੇ ਅਖੰਡ ਪਾਠ ਕਰਾਇਆ ਸੀ ਜੀ, ਇਕੱਠ ਵੀ ਕੀਤਾ ਸੀ ਬਹੁਤ ਸਾਰਾ ਅਤੇ ਗੌਰਵ ਜੀ ਆਏ ਸੀ ਮੌਕੇ 'ਤੇ। ਤਾਂ ਉਸ ਤੋਂ ਬਾਅਦ ਜਦੋਂ ਸਾਡੀ ਪ੍ਰਧਾਨਗੀ ਦੀ ਚੋਣ ਦੀ ਵਾਰੀ ਆਈ, ਤਾਂ ਅਸੀਂ ਭੋਲਾ ਸਿੰਘ ਸੇਖੋਂ ਨਾਲ ਸੱਤ ਮੈਂਬਰ ਸੀਗੇ। ਅਸੀਂ ਸੱਤ ਮੈਂਬਰ ਘੱਟੋ ਘੱਟ ਅਸੀਂ ਸੱਤ ਮਹੀਨੇ ਮੰਤਰੀ ਸਾਹਿਬ ਕਦੇ ਚੰਡੀਗੜ੍ਹ, ਕਦੇ ਲਹਿਰੇ, ਸੌ ਸੌ ਪੰਜਾਹ ਪੰਜਾਹ ਬੰਦੇ ਵੀ ਜਾਂਦੇ ਰਹੇ ਸਾਡੇ ਨਾਲ, ਸਰਪੰਚ, ਐਮ ਸੀ ਸਾਰੇ ਜਾਂਦੇ ਰਹੇ ਬਾਈ ਜੀ, ਤਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਚਲੋ ਅਸੀਂ ਸੋਚਿਆ ਵੀ ਯਾਰ ਆਪਾਂ ਪਿੰਡ ਦੇ ਵਿਕਾਸ ਕਰਾਉਣੇ ਨੇ, ਜੇਕਰ ਸੇਖੋਂ ਸਾਹਿਬ ਨੂੰ ਨਹੀਂ ਬਣਾਉਂਦੇ। ਚਲੋ ਸਾਨੂੰ ਪਤਾ ਲੱਗਿਆ ਸੀ ਵੀ ਉਹ ਆਪਣੇ ਸਾਡੇ ਜੋਨੀ ਅਰੋੜਾ ਜੀ ਨੇ, ਸੁਮਨ ਰਾਣੀ ਹੈ, ਉਹਨੂੰ ਪ੍ਰਧਾਨ ਬਣਾਇਆ। ਅਸੀਂ ਉਹਨਾਂ ਨਾਲ ਸਹਿਮਤੀ ਜਤਾਈ, ਚਲੋ ਸ਼ਰੀਫ ਸ਼ਰੀਫ ਨੇ, ਇਮਾਨਦਾਰ ਨੇ, ਤਾਂ ਉਹਨਾਂ ਨਾਲ ਅਸੀਂ ਸਾਥ ਦਿੱਤਾ, ਤਾਂ ਉਹਨਾਂ ਨੂੰ ਪ੍ਰਧਾਨ ਬਣਾਤਾ।
ਅਤੇ ਸਾਡਾ ਉਹਦੇ ਨਾਲ ਇਹੀ ਵਾਅਦਾ ਸੀਗਾ ਵੀ ਜਿਹੜੀ ਪ੍ਰਧਾਨਗੀ ਚੋਣ ਆ ਮੈਂ ਤੁਹਾਨੂੰ ਪਾਊਂਗਾ, ਜਿਹੜੀ ਸੀਨੀਅਰ ਵਾਈਸ ਪ੍ਰਧਾਨਗੀ ਸੀ ਜਿਹੜੀ ਚੋਣ 'ਤੇ ਉਹ ਪ੍ਰਧਾਨ ਬਣਾਤੀ ਮੈਂ ਮੈਨੂੰ ਬਣਾਉਣਾ ਸੀਗਾ ਜੀ। ਸਾਡੇ ਸਾਰੇ ਮੈਂਬਰ ਮੈਂਬਰਾਂ ਦੀ ਸਹਿਮਤੀ ਸੀ। ਜਦੋਂ ਸਾਡੀ ਚੋਣ ਹੋਈ ਨਗਰ ਪੰਚਾਇਤ ਦਫ਼ਤਰ ਵਿੱਚ, ਸਾਰੇ ਐਮ ਐਮ ਸੀ ਦਸ ਗਿਆਰਾਂ ਐਮ ਸੀ ਮੇਰੇ ਨਾਲ ਸਹਿਮਤੀ, ਸਾਰਿਆਂ ਨੇ ਹੱਥ ਖੜ੍ਹੇ ਕੀਤੇ ਵੀ ਸਾਡੇ ਜਿਹੜਾ ਸੀਨੀਅਰ ਵਾਈਸ ਪ੍ਰਧਾਨ ਮੁਖਤਿਆਰ ਸਿੰਘ ਨੂੰ ਬਣਾਇਆ ਜਾਵੇ। ਤਾਂ ਸਾਨੂੰ ਸੁੱਬਾ ਸਿੰਘ ਐਸ ਡੀ ਐਮ ਸਾਹਿਬ ਕਹਿੰਦੇ ਜੀ ਸਾਨੂੰ ਮੰਤਰੀ ਸਾਹਿਬ ਦਾ ਫੋਨ ਆਇਆ ਵੀ ਮੁਖਤਿਆਰ ਸਿੰਘ ਨੂੰ ਵਾਈਸ ਪ੍ਰਧਾਨ ਨਹੀਂ ਬਣਾਉਣਾ। ਵੀ ਅਸੀਂ ਕੀ ਕਾਰਨ ਹੈ ਦੱਸੋ? ਅਸੀਂ ਚੋਣ ਨਿਸ਼ਾਨ 'ਤੇ ਲੜੇ ਹਾਂ ਝਾੜੂ ਦੇ ਦੇ, ਤਾਂ ਅਸੀਂ ਕੰਮ ਵੀ ਕੀਤੇ ਨੇ, ਵਿਕਾਸ ਵੋਟਾਂ ਵੀ ਪਵਾਈਆਂ ਮੀਤ ਹੇਅਰ ਨੂੰ, ਤਾਂ ਮੰਤਰੀ ਸਾਹਿਬ ਦੇ ਕੁਛ ਖੰਡ ਪਾਠ ਵੀ ਕਰਾਇਆ ਅਸੀਂ। ਯਾਰ ਉਹ ਬਹੁਤ ਸਮਾਜ ਸੇਵਾ ਕਰ ਰਹੇ ਹਾਂ, ਅਸੀਂ ਕੰਮ ਵੀ ਕਰ ਰਹੇ ਹਾਂ ਅਤੇ ਸਭ ਤੋਂ ਵੱਧ ਤਜਰਬੇਕਾਰ ਮੈਂ ਹੀ ਹਾਂ ਤੇਰਾਂ ਐਮ ਸੀਆਂ 'ਚੋਂ ਪੁਰਾਣਾ, ਕਿਉਂਕਿ ਮੈਂ ਟਰੱਕ ਨੂੰ ਤਾਂ ਦੋ ਤਿੰਨ ਵਾਰੀ ਪ੍ਰਧਾਨ ਰਹਿ ਚੁੱਕਿਆ, ਸੁਸਾਇਟੀ ਦਾ ਪ੍ਰਧਾਨ ਵੀ ਹੁਣ ਮੈਂ। ਅਤੇ ਉਸ ਕਾਰਨ ਜੀ ਪਤਾ ਨਹੀਂ ਕੀ ਕਾਰਨ ਹੈ, ਮੰਤਰੀ ਸਾਹਿਬ ਨੇ ਕਿਉਂ ਐਸ ਡੀ ਸਾਹਿਬ ਨੂੰ ਫੋਨ ਕੀਤਾ ਵੀ ਬਣਾਉਣਾ ਨਹੀਂ, ਕੀ ਪ੍ਰੈਸ਼ਰ ਸੀਗਾ? ਜਦੋਂ ਕਿ ਅਸੀਂ ਚੋਣ ਨਿਸ਼ਾਨ 'ਤੇ ਮੈਂ ਆਪਣੀ ਐਮ ਸੀ ਦੀ ਚੋਣ ਲੜੀ ਹੈ ਤਾਂ ਵੱਧ ਕੰਮ ਵੀ ਕੀਤੇ ਨੇ, ਮੈਨੂੰ ਕਿਉਂ ਨਹੀਂ ਬਣਾਇਆ ਗਿਆ? ਸਾਨੂੰ ਇਸ ਚੀਜ਼ ਦਾ ਰੋਸਾ ਸੀਗਾ। ਦੇਖੋ, ਮੰਤਰੀ ਕੋਲ ਜਦੋਂ ਵੀ ਅਸੀਂ ਜਾਂਦੇ ਹਾਂ, ਲਹਿਰੇ ਗਏ ਹਾਂ ਜਾਂ ਚੰਡੀਗੜ੍ਹ ਗਏ ਹਾਂ, ਜਦੋਂ ਕੋਈ ਮੈਂ ਹੱਕ ਸੱਚ ਦੀ ਗੱਲ ਕਰਦਾ ਸੀ ਤਾਂ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਸਾਡੀ ਉੱਥੇ ਬੇਇੱਜ਼ਤੀ ਹੁੰਦੀ ਸੀ। ਕਈ ਵਾਰ ਸਾਡੀ ਬੇਇੱਜ਼ਤੀ ਕੀਤੀ ਮੰਤਰੀ ਸਾਹਿਬ ਨੇ, ਕਹਿੰਦਾ ਜੀ ਤੁਸੀਂ ਤਾਂ ਅਕਾਲੀ ਦਲ ਦੀ ਬਾਈ 'ਚ ਅਕਾਲੀ ਦਲ ਦੀ ਸਪੋਰਟ ਕੀਤੀ ਹੈ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਵੀ ਤਾਂ ਅਕਾਲੀ ਦਲ ਦੇ ਵਿੱਚ ਸੀ ਪਹਿਲਾਂ, ਅਸੀਂ ਇਕੱਠੇ ਰਹੇ ਹਾਂ। ਵਰਿੰਦਰ ਗੋਲ ਜੀ ਸਾਡੇ ਮੰਤਰੀ ਜੀ ਸਾਡੇ ਨਾਲ ਰਹੇ ਨੇ ਅਕਾਲੀ ਦਲ 'ਚ, ਫਿਰ ਕਾਂਗਰਸੀ ਵੀ ਰਹੇ ਨਾਲ ਰਹੇ ਹਾਂ ਅਸੀਂ, ਤਾਂ ਉਹਨਾਂ ਦੇ ਅਸੀਂ ਪਿੱਛੇ ਪਿੱਛੇ ਆਏ ਹਾਂ ਉਰੇ। ਅਸੀਂ ਪਾਰਟੀ ਜੁਆਇਨ ਕੀਤੀ, ਕੋਈ ਮਾੜਾ ਥੋੜ੍ਹਾ ਕੀਤਾ, ਅਸੀਂ ਸੇਵਾ ਕੀਤੀ ਹੈ। ਸਾਡੇ ਕੋਈ ਕੋਈ ਲਾਂਭਾ ਨਹੀਂ, ਕੋਈ ਸਾਡੇ ਕੋਲ ਸ਼ਿਕਾਇਤ ਨਹੀਂ। ਤਾਂ ਜਾਂ ਦੱਸੇ ਵੀ ਮੇਰੀ ਆਹ ਗਲਤੀ ਹੈ, ਸਾਨੂੰ ਕਿਉਂ ਨਹੀਂ ਵਾਈਸ ਪ੍ਰਧਾਨ ਬਣਾਇਆ ਗਿਆ। ਚਲੋ ਵਾਈਸ ਪ੍ਰਧਾਨ ਛੱਡੋ, ਉਸ ਤੋਂ ਬਾਅਦ ਸਾਡੇ ਵਿਕਾਸ ਨਾਮ ਦੀ ਕੋਈ ਚੀਜ਼ ਹੀ ਨਹੀਂ। ਜਿੰਨੇ ਵੀ ਨੀਂਹ ਪੱਥਰ ਰੱਖੇ ਨੇ ਸੜਕਾਂ ਦੇ, ਗਲੀਆਂ ਦੇ, ਸੀਵਰੇਜ ਦੇ, ਜੋ ਢਮਾਣਾ ਰੋਡ 'ਤੇ ਸੀਵਰੇਜ ਦਾ ਟੈਂਡਰ ਪੈਣਾ ਸੀਗਾ ਘੱਗਰ 'ਚ ਪਾਣੀ ਨਗਰ ਪੰਚਾਇਤ ਦਾ, ਉਹ ਦੋ ਸਾਲ ਤੋਂ ਉੱਪਰੋਂ ਟੈਂਡਰ ਹੋ ਗਈ, ਉਹ ਵੀ ਕੈਂਸਲ ਹੋ ਗਏ, ਪੈਸਾ ਨਹੀਂ ਆਇਆ। ਇੱਕ ਟੋਭੇ ਦਾ ਟੈਂਡਰ ਦੋ ਢਾਈ ਸਾਲ ਹੋ ਗਏ, ਉਹ ਕੰਮ ਚੱਲਿਆ ਨਹੀਂ। ਚਲੋ ਹੁਣ ਆਸ ਹੋਈ ਆ ਸਾਨੂੰ, ਸਾਡਾ ਉਸ ਠੇਕੇਦਾਰ ਨਾਲ ਸਮਝੌਤਾ ਹੋ ਗਿਆ, ਅਸੀਂ ਉਹਨੇ ਸਾਡੀ ਤਸੱਲੀ ਕਰਾ ਤੀ, ਉਹ ਕੰਮ ਚੱਲੂਗਾ ਹੁਣ, ਦੋ ਢਾਈ ਸਾਲ ਹੋ ਗਏ। ਉਸ ਤੋਂ ਬਾਅਦ ਸੀਵਰੇਜ ਦੇ ਟੈਂਡਰ ਸਾਡੇ ਨੀਂਹ ਪੱਥਰ ਰੱਖਿਆ ਗਿਆ ਮੰਤਰੀ ਸਾਹਿਬ ਜੀ ਨੇ, ਅਤੇ ਉਹਨੂੰ ਵੀ ਸਾਲ ਮੰਗ ਹੋ ਗਿਆ ਜੀ। ਸਾਡੇ ਸ ਟੈਂਡਰ ਠੇਕੇਦਾਰ ਸਾਨੂੰ ਫੋਨ ਮਾਰਦੇ ਨੇ ਵਾਰ ਵਾਰ ਵੀ ਪ੍ਰਧਾਨ ਜੀ ਸਾਡੀ ਪੇਮੈਂਟ ਪਵਾਓ, ਅਤੇ ਪੇਮੈਂਟ ਨਹੀਂ ਪੈ ਰਹੀ, ਸਰਕਾਰ ਪੇਮੈਂਟ ਨਹੀਂ ਪਾ ਰਹੀ। ਮੈਨੂੰ ਸਮਝ ਨਹੀਂ ਆਉਂਦੀ ਕਿਉਂ ਨਹੀਂ ਪੱਥਰ ਰੱਖੇ ਗਏ ਨੇ। ਅਤੇ ਜਿੰਨੇ ਵੀ ਇਹ ਸੜਕਾਂ, ਗਲੀਆਂ, ਨਾਲੀਆਂ ਵਿਕਾਸ ਹੋਏ ਨੇ ਅਕਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਤੋਂ ਹੋਏ, ਬਾਦਲ ਸਾਹਿਬ ਨੇ ਕੰਮ ਕਰਾਏ ਨੇ, ਸਾਡੇ ਪਰਮਿੰਦਰ ਸਿੰਘ ਢੀਂਡਸਾ ਜੀ ਤੇ ਉਹਨਾਂ ਨੇ ਜਿੰਨਾ ਨਰਕ ਕੱਢਿਆ ਸਾਡੇ ਸ਼ਹਿਰਾਂ ਦਾ, ਪਿੰਡਾਂ ਦਾ, ਉਹਨਾਂ ਨੇ ਸਾਰੇ ਵਿਕਾਸ ਕਰਾਏ ਨੇ ਗਲੀਆਂ ਨਾਲੀਆਂ ਦੇ। ਉਸ ਤੋਂ ਬਾਅਦ ਸਾਡੇ ਲਾਲੋ ਸਾਹਿਬ ਦਸ ਸਾਲ ਹੋ ਗਏ, ਪਿਛਲੀ ਕਾਂਗਰਸ ਸਰਕਾਰ ਆਈ ਹੈ ਤਾਂ ਉਹਨਾਂ ਨੇ ਮਾੜੀਆਂ ਮੋਟੀਆਂ ਟਾਕੀਆਂ ਲਾਈਆਂ ਨੇ, ਪਰ ਆਹ ਚਾਰ ਸਾਲ ਹੋ ਗਏ ਆਮ ਆਦਮੀ ਪਾਰਟੀ ਆਈ ਨੂੰ, ਇਹਨਾਂ ਨੇ ਇੱਕ ਵੀ ਕਿਤੇ ਖੱਡਾ ਨਹੀਂ ਭਰਿਆ, ਕੋਈ ਕੰਮ ਨਹੀਂ ਕਰਾਇਆ ਅੱਜ ਤੱਕ।
ਹੁਣ ਇੱਕ ਸਾਲ ਤੋਂ ਉੱਪਰ ਹੋ ਗਿਆ ਨਗਰ ਪੰਚਾਇਤ ਬਣੀ ਨੂੰ ਮੂਣਕ ਦੀ ਨੂੰ, ਕੋਈ ਵੀ ਪਿੰਡ ਦਾ ਅਜਿਹਾ ਕੰਮ ਸੁਣਨ 'ਚ ਆ ਰਿਹਾ ਵੀ ਕੋਈ ਵੀ ਮੂਣਕ ਦੇ ਵਿਕਾਸ ਲਈ ਕੋਈ ਵੀ ਕੰਮ ਆਮ ਆਦਮੀ ਸਰਕਾਰ ਵੱਲੋਂ ਨਹੀਂ ਕੀਤਾ ਗਿਆ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਸਾਡੇ ਜੀ ਦੇਖੋ, ਅਸੀਂ ਅੱਜ ਕੁਛ ਏਜੰਡੇ ਕੱਢਣੇ ਨੇ ਅੱਜ ਅਸੀਂ ਸਾਨੂੰ ਦੇਖੋ, ਏਜੰਡੇ ਤੋਂ ਬਾਅਦ ਮੀਟਿੰਗ ਹੋਣੀ ਸਾਡੀ, ਮੀਟਿੰਗ ਤੋਂ ਬਾਅਦ ਮਤ ਮਤਾ ਪਊ ਸਾਡਾ, ਮਤੇ ਤੋਂ ਬਾਅਦ ਪ੍ਰਪੋਜ਼ਲ ਬਣਾਵਾਂਗੇ, ਫਿਰ ਦੇਵਾਂਗੇ ਅਸੀਂ। ਦੇਖੋ ਸਾਡੇ ਕਿੰਨੇ ਕੁ ਵਿਕਾਸ ਹੁੰਦੇ ਤਾਂ ਹੁਣ ਮੌਕਾ ਹੀ ਦੱਸੂਗਾ ਵੀ ਕਿੰਨਾ ਕੁ ਵਿਕਾਸ ਹੁੰਦਾ। ਮਤੇ ਪਾਉਣ ਨਾਲ ਇਕੱਲੇ ਨਾਲ ਹੱਲ ਨਹੀਂ ਹੁੰਦਾ, ਤਾਂ ਮਤੇ ਪਾਉਣ ਤੋਂ ਬਾਅਦ ਸਾਡੇ ਪ੍ਰਪੋਜ਼ਲ ਬਣੂਗੀ, ਐਸਟੀਮੇਟ ਪਾਸ ਹੋਣਗੇ, ਉਸ ਤੋਂ ਬਾਅਦ ਪੇਮੈਂਟਾਂ। ਜੇ ਉਹੀ ਜਿਵੇਂ ਪਹਿਲਾਂ ਏਜੰਡੇ ਨਿਕਲੇ ਨੇ, ਮਤੇ ਪਾਏ ਨੇ ਜਾਂ ਸਾਡੇ ਨੀਂਹ ਪੱਥਰ ਰੱਖੇ ਗਏ ਨੇ, ਜੋ ਹੀ ਕੰਮ ਹੁਣ ਹੋ ਗਿਆ ਤਾਂ ਉਹਦਾ ਫਾਇਦਾ ਤਾਂ ਕੋਈ ਨਹੀਂ ਨਾ। ਪਰ ਸਾਡੇ ਅਲੱਗ ਗਲੀਆਂ ਦਾ, ਨਾਲੀਆਂ ਦਾ ਵਾਰਡ ਨੰਬਰ ਤਿੰਨ ਚਾਰ 'ਚ ਹੋਰ ਬਹੁਤ ਬੁਰਾ ਹਾਲ ਹੈ ਜੀ। ਖੱਡੇ ਪਏ ਨੇ, ਪਾਣੀ ਖੜ੍ਹਦਾ ਬਾਰਿਸ਼ਾਂ 'ਚ ਅਤੇ ਸੀਵਰੇਜ ਦਾ ਬੁਰਾ ਹਾਲ ਹੈ। ਕਿਸੇ ਦੇ ਵਾਟਰ ਸਪਲਾਈ ਨਹੀਂ ਅੱਜ ਤੱਕ। ਦਸ ਸਾਲ ਪਹਿਲਾਂ ਜੋ ਕੰਮ ਹੋ ਗਏ ਬਾਦਲ ਸਰਕਾਰ ਵੇਲੇ, ਉਦੋਂ ਦੇ ਕੰਮ ਹੋਏ ਨੇ, ਉਸ ਤੋਂ ਬਾਅਦ ਸਾਡਾ ਕੋਈ ਕੰਮ ਨਹੀਂ ਹੋਇਆ, ਸਾਰੇ ਕੰਮ ਪੈਂਡਿੰਗ ਪਏ ਨੇ। ਪਰ ਨੀਂਹ ਪੱਥਰ ਰੱਖੇ ਜਾਂਦੇ ਨੇ, ਪਰ ਕੰਮ ਸਾਡਾ ਵਿਕਾਸ ਨਾਂ ਦਾ ਕੋਈ ਕੰਮ ਨਹੀਂ। ਪਰ ਅਸੀਂ ਤਾਂ ਹੁਣ ਆਸ ਕਰਦੇ ਹਾਂ, ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਊਗੀ, ਸਾਡੇ ਕੰਮ ਉਦੋਂ ਹੀ ਹੋਣਗੇ, ਵਿਕਾਸ ਹੋਣਗੇ ਜਿਵੇਂ ਪਹਿਲਾਂ ਹੋਏ ਸੀਗੇ। ਅਸੀਂ ਆਸ ਵੀ ਕਰਦੇ ਹਾਂ। ਬਾਦਲ ਸਾਹਿਬ ਨੇ ਕੰਮ ਵੀ ਬਹੁਤ ਕਰਾਏ ਨੇ। ਜਿਵੇਂ ਹੁਣ ਲਾ ਲਓ ਸਾਡੇ ਟਰੱਕ ਯੂਨੀਅਨ ਦਾ ਹੈ, ਮੈਂ ਕੋਰ ਕਮੇਟੀ ਮੈਂਬਰ ਵੀ ਹਾਂ ਜੀ, ਸਾਬਕਾ ਪ੍ਰਧਾਨ ਹਾਂ ਟਰੱਕ ਯੂਨੀਅਨ ਦਾ। ਤਾਂ ਸਾਡੇ ਕੇਜਰੀਵਾਲ ਅਤੇ ਭਗਵੰਤ ਮਾਨ ਸਾਹਿਬ ਜੀ ਨੇ, ਚੀਮਾ ਸਾਹਿਬ ਨੇ ਸਾਡੇ ਐਲਾਨ ਕੀਤਾ ਸੀਗਾ ਮੋਹਾਲੀ ਧਰਨੇ 'ਚ, ਅਸੀਂ ਉੱਥੇ ਮਹੀਨਾ ਧਰਨਾ ਲਾਈ ਰੱਖਿਆ, ਤਾਂ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਜਿਹੜੀਆਂ ਟਰਾਂਸਪੋਰਟ ਦੀਆਂ ਮੰਗਾਂ ਨੇ, ਸੱਤ ਅੱਠ ਮੰਗਾਂ ਸੀ ਸਾਡੀਆਂ, ਜਿਵੇਂ ਓਵਰਲੋਡ ਹੈ, ਕਿਲੋਮੀਟਰ ਪੋਲਿਸੀ ਬਣਾਉਣੀ ਹੈ, ਟਰੱਕ ਯੂਨੀਅਨ ਬਹਾਲ ਕਰਨੀ ਹੈ, ਹੋਰ ਕਈ ਤਰ੍ਹਾਂ ਦੇ ਸਾਡੇ ਜਿਹੜੀਆਂ ਸ਼ਰਤਾਂ ਤੀਆਂ। ਇਹਨਾਂ ਨੇ ਕਿਹਾ ਸੀ ਵੀ ਸਾਡੀ ਸਰਕਾਰ ਬਣਾਓ। ਕੇਜਰੀਵਾਲ ਸਾਹਿਬ ਨੇ ਐਲਾਨ ਕੀਤਾ, ਸਾਡੇ ਕੋਲ ਵੀਡੀਓ ਹੁਣ ਵੀ ਹੈਗਾ, ਸਾਡੇ ਕੋਲ ਸਬੂਤ ਆ ਜੀ। ਉਹਨਾਂ ਨੇ ਐਲਾਨ ਕੀਤਾ ਵੀ ਸੱਤ ਜਦੋਂ ਸਰਕਾਰ ਬਣ ਗਈ, ਸੱਤੇ ਅੱਠ ਸੱਤਾਂ ਜੋ ਵੀ ਇਹ ਸਾਡੇ ਕੰਮ ਨੇ ਯੂਨੀਅਨ ਦੇ ਵੀ ਉਹ ਜਾਇਜ਼ ਨੇ, ਅਸੀਂ ਉਹ ਪੂਰੇ ਕਰਾਂਗੇ। ਲਾ ਲਓ ਸਾਹਿਬ, ਚਾਰ ਸਾਲ ਹੋ ਗਏ ਜੀ, ਜਿਹੜਾ ਸਾਡਾ ਮਾੜਾ ਮੋਟਾ ਕੰਮ ਚੱਲਦਾ ਸੀ ਯੂਨੀਅਨ ਦਾ, ਉਹ ਵੀ ਖਤਮ ਕਰਤਾ ਜੀ। ਸਾਡੀਆਂ ਹਜ਼ਾਰੋਂ ਟਰੱਕ ਜਿਹੜੇ ਨੇ ਆਪਰੇਟਰ ਬੇਰੁਜ਼ਗਾਰ ਹੋ ਗਏ, ਟਰੱਕ ਸਾਡੇ ਕਬਾੜ 'ਚ ਵਿਕੇ ਜੀ। ਸਾਡੇ ਤੇ ਟੈਕਸ ਇੰਨੇ ਥੋਪਤੇ, ਜਿਹੜਾ ਸਾ ਪਹਿਲਾਂ ਅਸੀਂ ਇੱਕ ਕੁਆਟਰ ਟੈਕਸ ਭਰਦੇ ਸੀ ਨਾ ਤਿੰਨ ਮਹੀਨੇ ਦਾ, ਤਾਂ ਅੱਜ ਸਾਨੂੰ ਚਾਰ ਸਾਲ ਦਾ ਮਜਬੂਰ ਕਰਤਾ ਵੀ ਚਾਰ ਸਾਲ ਦੇ ਟੈਕਸ ਭਰੋ। ਜੇਕਰ ਅਸੀਂ ਗੱਡੀ ਕੋਈ ਹਰਿਆਣੇ ਤੋਂ ਲੈ ਕੇ ਪੰਜਾਬ 'ਚ ਅਸੀਂ ਪਾਸਿੰਗ ਕਰਾਉਂਦੇ ਨਾ, ਰਜਿਸਟਰਡ ਕਰਾਉਂਦੇ, ਸਾਨੂੰ ਚਾਰ ਸਾਲ ਦੇ ਟੈਕਸ ਭਰਨੇ ਪੈਣਗੇ, ਤਾਂ ਗੱਡੀ ਅਸੀਂ ਨੌ ਕਰਾਵਾਂਗੇ। ਕਿੱਥੇ ਭਰੂਗਾ ਇੱਕ ਟਰੱਕ ਆਪਰੇਟਰ ਹੈ ਜਿਹੜਾ ਇੱਕ ਆਪਣੀ ਸ਼ਾਮ ਨੂੰ ਪੰਜ ਸੌ ਹਜ਼ਾਰ ਰੁਪਏ ਦਿਹਾੜੀ ਕਰਕੇ ਆਪਦਾ ਟਾਈਮ ਪਾਸ ਕਰਦਾ, ਉਹ ਚਾਰ ਸਾਲ ਦੇ ਟੈਕਸ ਕਿੱਥੇ ਭਰ ਦੂ ਜੀ? ਸਾਡੇ ਹਜ਼ਾਰੋਂ ਟਰੱਕ ਵਿਕੇ ਜੀ ਇਹ ਸਰਕਾਰ ਕਰਕੇ, ਸਾਡੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡੇ ਲੱਖੋਂ ਲਾ ਲਾ ਸਾਹਿਬ ਟਰੱਕ, ਜਿਹੜੇ ਟਰੱਕ ਆਪਰੇਟਰ ਨੇ, ਜਿਵੇਂ ਮਿਸਤਰੀ ਨੇ, ਹੋਰ ਲੇਬਰ ਵਾਲੇ ਬੇਰੁਜ਼ਗਾਰ ਹੋ ਗਏ ਇਹਨਾਂ ਦੇ ਕਾਰਨ ਕਰਕੇ, ਮਹਿੰਗਾਈ ਕਰਕੇ।
ਇੱਕ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਨੂੰ ਤੁਸੀਂ ਕਿਵੇਂ ਦੇਖਦੇ ਹੋ, ਹੋਣਾ ਚਾਹੀਦਾ?
ਦੇਖੋ, ਸਾਨੂੰ ਆਸ ਹੈ ਵੀ ਇਹਨਾਂ ਦਾ ਸਾਰੀ ਅਕਾਲੀ ਦਲ ਹੈ ਜੋ ਦੋ ਦੋ ਧੜੇ ਨੇ, ਢੀਂਡਸਾ ਧੜਾ ਇੱਕ ਸੁਖਬੀਰ ਬਾਦਲ ਦਾ, ਇਹ ਇਕੱਠੇ ਹੋ ਰਹੇ ਨੇ। ਸਾਨੂੰ ਪਤਾ ਲੱਗਿਆ ਵੀ ਬੀਜੇਪੀ ਨਾਲ ਵੀ ਗੱਠਜੋੜ ਹੋਊਗਾ, ਚੰਗੀ ਗੱਲ ਹੈ। ਦੇਖੋ, ਜੇ ਗੱਠਜੋੜ ਹੋ ਜੇ ਤਾਂ ਵੀ ਸਰਕਾਰ ਸਾਡੀ ਬਹੁਤ ਸੌਖੀ ਬਣਦੀ ਹੈ, ਸਾਡੇ ਜੀ ਮੁੱਖ ਮੰਤਰੀ ਬਾਦਲ ਸਾਹਿਬ ਬਣਦੇ ਨੇ। ਚਲੋ ਸਾਰੇ ਇਕੱਠੇ ਹੋ ਜਾਣ ਤਾਂ ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦੇ। ਜੇ ਇਕੱਠੇ ਹੋ ਜਾਣ ਤਾਂ ਸਾਡੇ ਕੰਮ ਵਿਕਾਸ ਵੀ ਹੋਣਗੇ, ਤਾਂ ਮੁੱਖ ਮੰਤਰੀ ਬਾਦਲ ਸਾਹਿਬ ਬਣਨ ਤਾਂ ਸਾਡੇ ਜਿਹੜੇ ਜਿਵੇਂ ਪਹਿਲਾਂ ਕੰਮ ਚੱਲਦੇ ਸੀ ਬਾਦਲ ਟਾਈਮ ਸਮੇਂ, ਮੈਂ ਤੁਹਾਨੂੰ ਜਿਵੇਂ ਟਰੱਕ ਯੂਨੀਅਨ ਦੀ ਗੱਲ ਦੱਸ ਕੇ ਹਟਿਆ, ਜਦੋਂ ਸਾਡੀ ਨਾ ਅਕਾਲੀ ਸਰਕਾਰ ਸੀ ਨਾ ਜੀ, ਸਾਡੇ ਅਸੀਂ ਹਰ ਸਾਲ ਅੱਠ ਦਸ ਪਰਸੈਂਟ ਰੇਟ ਵਧਵਾ ਕੇ ਲੈਂਦੇ ਸੀ। ਕੈਰੋਂ ਸਾਹਿਬ ਪ੍ਰਤਾਪ ਫੂਡ ਸਪਲਾਈ ਮੰਤਰੀ ਦੇ ਜੀ, ਬਾਦਲ ਸਾਹਿਬ ਦੇ ਰਿਸ਼ਤੇਦਾਰ ਨੇ। ਅਸੀਂ ਉਹਨਾਂ ਕੋਲ ਜਾਂਦੇ ਜੀ, ਪੰਜ ਪਰਸੈਂਟ ਰੇਟ ਡੀ ਐਮ ਵਧਾ ਦਿਆ ਕਰਦੇ, ਜ਼ਿਲ੍ਹੇ ਵਾਲੇ ਅਫਸਰ ਪੰਜ ਪਰਸੈਂਟ ਜੋ ਤੋਂ ਵਧਾ ਦਸ ਪਰਸੈਂਟ ਸਾਡੇ ਰੇਟ ਹਰ ਸਾਲ ਵੱਧਦੇ ਸੀ। ਜਿਹੜਾ ਰੇਟ ਮਕੋਰੜ ਦਾ ਦਸ ਬਾਰਾਂ ਕਿਲੋ ਏਰੀਆ ਪੈਂਦਾ ਸਾਡਾ, ਪੰਜ ਹਜ਼ਾਰ ਰੁਪਏ ਰੇਟ ਤੇ ਉਸ ਟਾਈਮ 'ਤੇ ਜੀ ਅਕਾਲੀ ਸਰਕਾਰ ਸਮੇਂ। ਉਦੋਂ ਡੀਜ਼ਲ ਪੰਤਾਲੀ ਰੁਪਏ, ਅਠਤਾਲੀ ਰੁਪਏ ਲੀਟਰ ਸੀ। ਅੱਜ ਡੀਜ਼ਲ ਨੱਬੇ ਰੁਪਏ ਲੀਟਰ ਹੈ, ਤਾਂ ਰੇਟ ਸਾਡਾ ਕਿੰਨਾ ਜੀ? ਬੱਤੀ ਸੌ ਰੁਪਏ ਰੇਟ ਹੈ। ਕਿੱਥੋਂ ਅਸੀਂ ਰੋਟੀ ਖਾ ਲਾਂਗੇ? ਆਪਰੇਟਰ ਸਾਡੇ ਤਾਂ ਆਪਰੇਟਰ ਜਾੜ ਤੇ ਇਹਨਾਂ ਨੇ ਖਤਮ ਕਰਤੇ। ਕਿਹੜੇ ਹਿਸਾਬ ਨਾਲ ਅਸੀਂ ਵੋਟਾਂ ਪਾ ਦਾਂਗੇ? ਕੀ ਸਾਨੂੰ ਪ੍ਰਾਪਤੀਆਂ ਦਾ ਗਿਣਾ ਦੇਣ ਵੀ ਅਸੀਂ ਆਹ ਕੰਮ ਕਰਦੇ ਚਾਰ ਸਾਲਾਂ ਦੇ ਵਿੱਚ। ਅਸੀਂ ਅਕਾਲੀ ਦਲ ਦੀਆਂ ਗਿਣਾਉਂਦੇ ਹਾਂ, ਜਿੰਨਾ ਆਪਣਾ ਕਿਸਾਨਾਂ ਦਾ ਕੰਮ ਹੈ, ਬਿਜਲੀ ਮਾਫ ਹੈ, ਹਾਲੇ ਮਾਫ ਨੇ, ਟਰੈਕਟਰਾਂ ਨੂੰ ਗੱਡਾ ਕਰਾਰ ਦਿੱਤਾ ਹੈ, ਫੋਕਲ ਪੁਆਇੰਟ ਬਣਾਏ, ਹੋਰ ਵੱਡੇ ਵੱਡੇ ਕੋਲਜ ਬਣਾਏ ਬਾਦਲ ਸਾਹਿਬ ਨੇ। ਗਰੀਬਾਂ ਦੇ ਹੱਕ 'ਚ ਆਟਾ ਦਾਲ ਸਕੀਮ ਲਾਗੂ ਕੀਤੀ। ਉਦੋਂ ਆਟੇ ਦਾਲ ਸਕੀਮ ਦੇ ਵਿੱਚ ਤਾਂ ਤੇਲ ਤੱਕ, ਖੰਡ ਤੱਕ ਹਰ ਰਾਸ਼ਨ ਮਿਲਦਾ ਸੀਗਾ। ਵੀ ਆਈ ਪੀ ਐਲ ਦਾ ਅੱਡ ਕਾਰਡ ਦਾ ਤੋਦਿਆਂ ਦਾ ਅੱਡ ਮਿਲਦਾ ਸੀਗਾ, ਕਈ ਰਾਸ਼ਨ ਮਿਲਦੇ ਸੀ ਗਰੀਬਾਂ ਨੂੰ। ਅਤੇ ਹੁਣ ਕਣਕ ਮਾੜੀ ਕਣਕ ਮਿਲਦੀ, ਉਹ ਵੀ ਜਿਹੜੀ ਸੈਂਟਰ ਸਰਕਾਰ ਦੀ ਉਹ ਕਣਕ ਮਿਲਦੀ ਹੈ ਸਾਨੂੰ। ਕੋਈ ਸਕੀਮਾਂ ਸਾਰੇ ਖਤਮ ਕਰਤੀਆਂ ਜੀ। ਪਰ ਸਾਨੂੰ ਪਹਿਲਾਂ ਬਹੁਤ ਸਹੂਲਤਾਂ ਸੀ। ਸਾਨੂੰ ਆਸ ਹੈ ਜੇ ਬਾਦਲ ਸਰਕਾਰ ਆਉਂਦੀ ਹੈ, ਅਕਾਲੀ ਦਲ, ਤਾਂ ਸਾਨੂੰ ਬਹੁਤ ਆਸ ਹੈ ਸਾਡੇ ਬਹੁਤ ਦੁਬਾਰਾ ਫਿਰ ਕੰਮ ਹੋਣਗੇ। ਮੈਂ ਬੇਨਤੀ ਕਰਦਾ ਸਾਡੇ ਸਾਰਿਆਂ ਨੂੰ ਵੀ ਅਕਾਲੀ ਦਲ ਨਾਲ ਜੁੜੋ, ਵੱਧ ਤੋਂ ਵੱਧ ਸਾਡਾ ਸਾਥ ਦਿਓ। ਆਪਾਂ ਸਰਕਾਰ ਬਣਾਈਏ, ਗਗਨਦੀਪ ਖੰਡੇਬਾਦ ਸਾਹਿਬ ਨੂੰ, ਐਡਵੋਕੇਟ ਸਾਹਿਬ ਨੂੰ ਆਪਾਂ ਐਮ ਐਲ ਏ ਜਿਤਾਈਏ, ਤਾਂ ਐਮ ਐਲ ਏ ਬਣ ਕੇ ਆਪਣੇ ਮੰਤਰੀ ਬਣਨ, ਸਾਡੇ ਆਪਣੇ ਵਿਕਾਸ ਕਰਨ, ਬਾਦਲ ਸਾਹਿਬ ਮੁੱਖ ਮੰਤਰੀ ਬਣਨ। ਸਾਡਾ ਸਾਥ ਦਿਓ ਅਕਾਲੀ ਦਲ ਦਾ ਅਤੇ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨੂੰ ਜਿਤਾਈਏ।
ਤੇ ਇੱਕ ਲਹਿਰੇ ਹਲਕੇ ਚੋਂ ਕਿੰਨੇ ਬੰਦਿਆਂ ਨੇ ਟੋਟਲ ਜੁਆਇਨ ਕੀਤਾ ਜੀ?
ਧੰਨਵਾਦ ਜੀ। ਘੱਟੋ ਘੱਟ ਉੱਤੇ ਕੱਟ ਦਾ ਘੱਟੋ ਘੱਟ ਅਸੀਂ ਚਾਰ ਸੌ ਪੰਜ ਸੌ ਬੰਦੇ ਦਾ ਇਕੱਠ ਸੀਗਾ ਜੀ। ਘੱਟੋ ਘੱਟ ਸੌ ਬੰਦਾ ਆਪਣੇ ਪਿੰਡਾਂ ਦਾ ਸੀਗਾ, ਮੂਨਕ ਹਲਕੇ ਦਾ, ਸਾਰੇ ਪਿੰਡਾਂ 'ਚੋਂ। ਅਸੀਂ ਮੂਨਕ ਤੋਂ ਵੀ ਗਏ ਪੰਜ ਸੱਤ ਬੰਦੇ, ਹੁਣ ਅੱਗੇ ਹੋਰ ਵੀ ਜਾਵਾਂਗੇ, ਜਮੈਨ ਕਰਾਵਾਂਗੇ ਜੀ ਬਹੁਤ ਸਾਰੇ ਬੰਦੇ। ਅਤੇ ਬਾਕੀ ਸਾਡੇ ਵਿਰਕ ਸਾਹਿਬ ਵੀ ਨੇ ਸਾਡੇ ਪੀ ਬੀ ਤੇਰਾਂ ਵਾਲੇ।
ਹਾਂਜੀ, ਤੁਹਾਡਾ ਨਾਮ ਜੀ?
ਜਸਵਿੰਦਰ ਸਿੰਘ ਵਿਰਕ।
ਤਾਂ ਕੀ ਅਹੁਦਾ ਸੀ ਤੁਹਾਡਾ ਆਮ ਆਦਮੀ ਪਾਰਟੀ 'ਚ ਜੀ?
ਆਮ ਪਾਰਟੀ ਮੈਂ ਸ਼ਹਿਰੀ ਪ੍ਰਧਾਨ ਸਾਂ ਸ਼੍ਰੋਮਣੀ ਅਕਾਲੀ ਦਲ ਤੋਂ। ਜਦੋਂ ਮੈਂ ਇਹਨਾਂ ਨਾਲ ਜੁਆਇਨਿੰਗ ਕੀਤੀ ਹੈ, ਉਦੋਂ ਸਾਰੇ ਆਖਣ ਲੱਗੇ ਵੀ ਆਪਣਾ ਇਲੈਕਸ਼ਨਾਂ ਦਾ ਟਾਈਮ ਹੈ, ਚਲੋ ਇਸ ਤਰ੍ਹਾਂ ਵੀ ਕੋਈ ਸਰਕਾਰ ਇਹਨਾਂ ਦੀ ਹੈ ਅਤੇ ਆਪਾਂ ਪ੍ਰਧਾਨ ਵੀ ਬਣਨਾ ਅਤੇ ਐਮ ਸੀ ਬਣਨਾ। ਅਸੀਂ ਕਰ ਇਹਨਾਂ ਦੀ ਜੁਆਇਨਿੰਗ ਕਰ ਲਈ। ਜੁਆਇਨਿੰਗ ਕਰਕੇ ਉਦੋਂ ਬਾਅਦ ਭ ਭੋਲੇ ਨੂੰ ਪ੍ਰਧਾਨ ਬਣਾਉਣਾ ਸੀ, ਇਲੈਕਸ਼ਨ ਹੋ ਗਏ, ਭੋਲੇ ਨੂੰ ਪ੍ਰਧਾਨ ਨਾ ਬਣਾਇਆ। ਕਈ ਚੱਕਰ ਕੱਢੇ ਚੰਡੀਗੜ੍ਹ ਦੇ ਵੀ, ਲਹਿਰੇ ਦੇ ਵੀ, ਕਈ ਬਹੁਤ ਜ਼ਿਆਦਾ ਗੇੜੇ ਮਾਰੇ। ਗੇੜੇ ਮਾਰਨ ਦੇ ਬਾਵਜੂਦ ਇਹਨਾਂ ਕੀ ਕੀਤਾ, ਸੱਤ ਅੱਠ ਵਾਰੀ ਦਸ ਅੱਠ ਮਹੀਨੇ ਐਮ ਸੀ ਸਾਰੇ ਭੋਲਾ ਲੈ ਕੇ ਜਾਂਦਾ ਰਿਹਾ ਵੀ ਪ੍ਰਧਾਨ ਬਣਾਓ। ਬਹਾਨੇ ਮਾਰ ਕੇ ਬਾਹਰ ਟਾਲ ਛੱਡਦੇ ਹਨ, ਅੱਜ ਤੁਹਾਡਾ ਮੈਂਬਰ ਆ ਨਹੀਂ ਸੱਚਾ, ਜੇ ਉਹ ਝੂਠਾ ਆ ਜਾਂ ਝੂਠਾ ਹੈ, ਬਣ ਕੇ ਆਓ, ਤੁਹਾਡਾ ਫਿਰ ਪ੍ਰਧਾਨ ਬਣਾਵਾਂਗੇ। ਇਸ ਕਰਕੇ ਫਿਰ ਕਈ ਗੱਲਾਂ ਤੋਂ ਅੱਠ ਨੌ ਮਹੀਨੇ ਹੋ ਗਏ ਮੈਨੂੰ ਜੁਆਇਨਿੰਗ ਕੀਤੀ ਨੂੰ। ਇਹਨਾਂ ਕਦੀ ਮੈਨੂੰ ਫੋਨ ਨਹੀਂ ਸੀ ਕੀਤਾ, ਕਦੀ ਮੈਨੂੰ ਕੋਈ ਪੁੱਛਿਆ ਨਹੀਂ ਸੀ, ਨਾ ਹੀ ਕਿਸੇ ਸ਼ਹਿਰ ਦੇ ਵਰਕਰ ਨੇ ਸਾਨੂੰ ਫੋਨ ਕੀਤਾ ਸੀ ਅਤੇ ਨਾ ਹੀ ਕਦੀ ਕੋਠੀ 'ਚੋਂ ਜਾਂ ਆਪਣੇ ਇਹਨਾਂ ਤੋਂ ਉੱਥੋਂ ਦਫ਼ਤਰ 'ਚੋਂ ਫੋਨ ਕਦੀ ਨਹੀਂ ਸੀ ਆਇਆ। ਇਸ ਕਰਕੇ ਫਿਰ ਮੈਂ ਸੋਚਿਆ ਵੀ ਇੱਡੀ ਪੁੱਛ ਗਈ ਸੀ ਸਾਡੀ, ਇੰਨੀ ਉੱਤੋਂ ਅਰਸ਼ ਤੋਂ ਅਸੀਂ ਫਰਸ਼ 'ਤੇ ਇੱਕਦਮ ਡਿੱਗ ਪਏ। ਅਸੀਂ ਫਿਰ ਸੋਚਿਆ ਵੀ ਅਸੀਂ ਤੇ ਵਾਪਸੀ ਆਪਣੇ ਘਰ ਵਾਪਸੀ ਕਰ ਲੈਂਦੇ ਹਾਂ। ਹੋਰ ਸਾਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਨਾ ਮੰਤਰੀ ਸਾਹਿਬ ਨਾਲੇ, ਨਾ ਕਿਸੇ ਉਹਦੇ ਪੀਏ ਨਾਲੇ, ਨਾ ਕਿਸੇ ਉਹਦੇ ਘਰ ਦੇ ਮੈਂਬਰ ਨਾਲੇ।